ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਕੋਲੇ ਗੱਬਣ ਮੱਝ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਤਾਜੀ ਸੂਈ ਝੋਟੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ, ਆਪਣੀ ਇਹ ਘਰੇਲੂ ਪਸ਼ੂਆਂ ਚੋਂ ਦੋਵੇਂ ਨਗ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰੇ ਲਵਦੀਪ, ਪਿੰਡ ਝਾਰਾ ਜੀ, ਜ਼ਿਲ੍ਹਾ Barnala ਜੀ।
ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਤਪਾ, ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ?
ਹਾਂਜੀ। ਆਪਾਂ ਨੂੰ ਸਹਿਣਾ ਪੈ ਜਾਂਦਾ ਜੀ, ਐਂਚੀਆਂ ਪੈ ਜਾਂਦਾ।
ਹੂੰ, ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਤਰਵੰਜਾ ਜ਼ੀਰੋ ਪਝੱਤਰ ਤਿੰਨ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਈ ਤਾਜੀ ਸੂਈ ਝੋਟੀ ਤੋਂ ਸ਼ੁਰੂ ਕਰ ਦਈਏ।
ਹਾਂਜੀ ਵੀਰੇ।
ਕਿਹੜਾ ਸੂਆ ਸੂਈ ਆ ਬਈ ਇਹ?
ਪਹਿਲਾ ਸੂਆ ਵੀਰੇ।
ਪਹਿਲਾ ਸੂਆ।
ਹਾਂ।
ਤੇ ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਚੌਦਾਂ ਦਿਨ ਹੋ ਗਏ ਵੀਰੇ।
ਚੌਦਾਂ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਆ ਬਈ ਮਗਰ ਇਹਦੇ?
ਬੱਚਾ ਵੀਰੇ ਰੱਖਾ।
ਕੱਟਾ। ਬੱਚਾ ਆ ਗਿਆ ਬਾਈ ਮਗਰ ਕੱਟਾ। ਤੇ ਕਿੰਨਾ ਕੁ ਬਾਈ ਦੁੱਧ ਹਾਜ਼ਰ ਆ ਇਹਦੇ ਥੱਲੇ?
ਦੁੱਧ ਵੀਰੇ ਸੱਤ ਮੰਨ ਲਿਆ ਨਾ।
ਠੀਕ ਆ।
ਹਾਂ ਯਾਰ, ਆਉਂ ਸੱਤ ਮੰਨੇ।
ਜੇ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ, ਕਰ ਸਕਦਾ ਬਾਈ?
ਹਾਂ ਹਾਂ ਵੀਰੇ, ਦੋ ਟਾਈਮ।
ਊਂ ਠੰਡੀ ਸੀਲ ਆ?
ਹਾਂ ਬਾਈ, ਪੂਰੀ ਵਧੀਆ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਬਾਈ ਫੁੱਲ ਆ ਗਈ। ਸਿੰਗਾਂ ਦੀ ਕੁਆਲਿਟੀ ਆਪਾਂ ਤੁਹਾਨੂੰ ਨੇੜੇ ਚੈੱਕ ਕਰਵਾਉਣਾ। ਸਿੰਗ ਬਹੁਤ ਚੰਗਾ ਆ ਗਿਆ ਨਾ।
ਹਾਂ ਬਾਈ, ਬਹੁਤ ਸੋਹਣੀ ਆ, ਨਾਲ ਹੀ ਮੁੜਿਆ ਹੋਇਆ ਬਾਈ।
ਹੂੰ, ਨਾਲੋਂ ਸਿੰਘ, ਸਹੀ ਗੱਲ ਆ, ਜਮਾ ਨਾਲੋਂ ਸਿੰਗ ਮੁੜਿਆ ਵਾ। ਤੇ ਬਾਕੀ ਥਣ ਲੇਵਾ ਆਪਾਂ ਚੈੱਕ ਕਰਵਾਉਣਾ ਲੈ, ਥਣ ਲੇਵਾ ਚੈੱਕ ਕਰ ਸਕਦਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਬਾਕੀ ਅਜੇ ਚਬਾਈ ਚ ਟਾਈਮ ਪਿਆ ਬਾਈ, ਆਪਾਂ ਤੁਹਾਨੂੰ ਦੱਸ ਦਿੰਦੇ ਆ। ਵੀਹ ਮਿੰਟ ਪਏ ਆ ਬਾਈ ਹਜੇ ਚਾਰ ਵੱਜਣ ਚ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ।
ਹਾਂ।
ਸ਼ਾਮ ਤੱਕ ਅੱਡਰ ਦੀ ਕੁਆਲਿਟੀ ਕਰਮ ਵਾਲੇ ਨੇ ਬਹੁਤ ਸੋਹਣੀ ਤਿਆਰ ਕਰਨੀ ਆ। ਖੋਲਿਓ ਬਾਈ, ਤੋਰ ਦਿਓ ਮਾੜੀ ਜੀ ਖੋਲ ਕੇ।
ਉਹ ਠੰਡੀ ਸੀ ਆ ਬਾਈ।
ਬਾਕੀ ਕੱਦ ਕਾਠ ਬਾਈ ਆ ਗਿਆ ਦਰਮਿਆਨਾ, ਕੋਈ ਬੜਾ ਵੱਡਾ ਨਹੀਂ ਕਹਿ ਸਕਦਾ।
ਹਾਂ, ਨਾ ਬਾੜੀ ਵੱਡੀ ਆ ਨਾ ਬਾਈ ਛੋਟੀ ਆ ਬਾਈ।
ਹੂੰ, ਸਹੀ ਗੱਲ ਆ ਬਾਈ। ਪਤਲੇ ਜੇ ਪਿੰਡੇ ਚ ਆ ਜਾਂਦੀ ਆ ਬਾਈ, ਚਮਕ ਦਮਕ ਜੇ ਕਰਨ ਗੱਲ ਕਰੀਏ ਕਰਮ ਵਾਲੀ ਚ ਫੁੱਲ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਇਹ ਸੇਲ ਕਰ ਰਹੇ ਆ। ਤੇ ਬਾਈ ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਵੀਰੇ ਸਤੱਤਰ ਆ।
ਸਤੱਤਰ ਹਜ਼ਾਰ ਰੁਪਇਆ। ਹੋ ਜੂ ਥੋੜਾ ਘਣਾ ਮਾਨਤਾਨ?
ਹਾਂ ਵੀਰੇ। ਬਾਈ ਪਝੱਤਰ ਜੀ, ਹਾਂ ਨਹੀਂ।
ਠੀਕ ਹੈ ਬਾਈ, ਪਝੱਤਰ ਦੀ ਬਾਈ ਕਹਿੰਦਾ ਹਾਂ ਨਹੀਂ ਆ ਬਾਈ, ਸਤੱਤਰ ਹਜ਼ਾਰ ਰੁਪਇਆ ਮੁੱਲ ਆ। ਬਾਕੀ ਆਏਗਾ ਤਾਂ ਥੋੜਾ ਘਣਾ ਮਾਨਤਾਨ ਹੋ ਜਾਊਗਾ।
ਹਾਂ ਵੀਰੇ।
ਠੀਕ ਹੈ ਬਾਈ, ਮਾਨਤਾਨ ਬਾਈ ਕਹਿੰਦਾ ਮੌਕੇ ਤੇ ਜ਼ਰੂਰ ਹੋ ਜਾਊਗਾ। ਪਤਲੇ ਪਿੰਡੇ ਚ ਆ ਜਾਂਦੀ ਆ ਕਰਮ ਵਾਲੀ। ਤੇ ਦੋ ਨੰਬਰ ਤੇ ਬਾਈ ਗੱਭਣ ਮੱਝ ਆ ਗਈ ਹੈ ਨਾ।
ਹਾਂਜੀ ਵੀਰੇ।
ਕਿਹੜਾ ਸੂਆ?
ਇਹ ਵੀਰੇ ਤੀਜਾ ਸੂਆ।
ਤੀਜਾ ਸੂਆ। ਕਿੰਨੇ ਕ ਟਾਈਮ ਦੀ ਕੱਚੀ ਆ ਬਾਈ?
ਇਹ ਲੈ ਜੂ ਵੀਰੇ ਆਪਣੇ ਸਤਾਈ ਨੂੰ ਦਿਨ ਪੂਰੇ ਆ।
ਸਤਾਈ ਨੂੰ।
ਹਾਂ।
ਕਿੰਨਾ ਕੁ ਦੁੱਧ ਕੱਢਿਆ ਬਾਈ?
ਪਿਛਲੇ ਸੂਏ ਵੀਰੇ ਹੈ ਜੀ ਚੌਦਾਂ ਲੀਟਰ।
ਐਤਕੀ ਫਿਰ ਕਿੰਨੀ ਕੁ ਉਮੀਦ ਆ?
ਐ ਜੀ ਬਾਈ, ਵਧੀਆ ਸੇਵਾ ਨਾਲ ਪਾ ਜੂ ਸੋਲਾਂ।
ਠੀਕ ਆ। ਤੇ ਸਿੰਗ ਹੈ ਨਹੀਂ ਹਨਾ?
ਨਾ ਉਹ ਨਹੀਂ।
ਸਿੰਗ ਕੋਨੀ।
ਹਾਂ ਬਾਈ।
ਇਹ ਕਿਵੇਂ ਬਾਈ, ਇਹਦੇ ਇੱਥੇ ਜਮਾਂਦਰੂ ਕੱਢੇ ਵੇ ਆ ਕਿ ਕਿਵੇਂ ਬਾਅਦ ਚ?
ਨਹੀਂ ਨਹੀਂ, ਪਹਿਲਾਂ ਨੂੰ ਹੀ ਸੀ।
ਰਾਏ ਸੀ ਪਹਿਲਾਂ ਤੋਂ।
ਠੀਕ ਆ, ਵੀ ਸ਼ੌਂਕੀਆ ਤੌਰ ਤੇ।
ਹਾਂ, ਇਹ ਤਾਂ ਆਪਣੀ ਚਾਚੀ ਦੀ ਮੱਝ ਹੈ ਵੀਰੇ।
ਠੀਕ ਹੈ, ਠੀਕ ਹੈ ਬਾਈ, ਦੋਵੇਂ ਪਸ਼ੂ ਚਾਚੇ ਦੇ ਆ।
ਹਾਂ, ਵੈਸੀ ਮੁੰਡਾ ਸਾਹਮਣੇ ਨਹੀਂ ਆਇਆ, ਉਹਨਾਂ ਨੂੰ ਆਇਆ ਯਾਰ।
ਹੂੰ ਬਾਈ ਕਹਿੰਦੇ, ਬਾਈ ਨੂੰ ਕਹਿੰਦੇ ਵੀ ਤੁਸੀਂ ਬੋਲ ਦਿਓ ਚਲੋ। ਤੇ ਥਣ ਲੇਵੇ ਦੀ ਬਾਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਬਾਕੀ ਗਾੜੀ ਗੁੜੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਤਿਆਰ ਕਰਦੀ ਆਉਂਦੀ ਹੈ। ਪਿੱਛੇ ਨੂੰ ਵੀ ਹਵਾਨਾ ਬਹੁਤ ਸੋਹਣਾ ਤਿਆਰ ਕਰੂ। ਉਮੀਦ ਆ ਬਾਈ ਸਤਾਈ ਤਰੀਕ ਨੂੰ ਹਜੇ ਕਰਮ ਵਾਲੀ ਦੇ ਦਿਨ ਪੂਰੇ।
ਹਾਂ ਬਾਈ,
ਆਰਡਰ ਚੈੱਕ ਕਰ ਸਕਦੇ ਹੋ।
ਸੂਣ ਵੇਲੇ ਬਾਈ ਲੇਵਾ ਵਧੀਆ ਬਣਾ ਲੈਂਦੀ ਆ।
ਹੂੰ ਸਹੀ ਗੱਲ ਆ ਬਾਈ।
ਹੂੰ।
ਖੋਲਿਓ ਬਾਈ, ਤੋਰੇ ਮੜੀ। ਤੇ ਇਹਦਾ ਬਾਈ ਮੁੱਲ ਕੀ ਰਹੂਗਾ ਫਿਰ ਲੈਣ ਦੇਣ?
ਇਹਦਾ ਵੀਰੇ ਅਹ, ਚਾਰੀ ਆ।
ਇੱਕ ਲੱਖ ਚਾਲੀ ਹਜ਼ਾਰ ਹੋ ਜੂ ਥੋੜਾ ਘਣਾ ਮਾਨ।
ਹਾਂ ਜੀ, ਮਾਮਾ ਤਾਂ ਨਹੀਂ ਹੋਊਗੀ ਇਹਦੇ ਚ।
ਠੀਕ ਹੈ ਬਾਈ।
ਹਾਂ,
ਤੇ ਕਿੰਨਾ ਕੁ ਸਮਾਂ ਬਾਈ ਦੁੱਧ ਦਿੰਦੀ ਹੈ?
ਇਹ ਵੀਰੇ ਲੈ ਦੇ ਜਾਂਦੀ ਆ ਸਾਢੇ ਸੱਤ ਮਹੀਨੇ।
ਠੀਕ ਹੈ ਬਾਈ।
ਹਾਂ,
ਬਾਕੀ ਪਲੀ ਪੁਲੀ ਬਾਈ ਚੈੱਕ ਕਰ ਸਕਦੇ ਹੋ ਫੁੱਲ। ਮੈਨੂੰ ਲੱਗਦਾ ਬਾਈ ਪੂਛ ਵੀ ਵਾਲ ਨਹੀਂ ਚਿੱਟਾ ਨਾ ਕੋਈ ਇਹਦੇ।
ਨਾ ਬਾਈ ਹੈ ਨਹੀਂ।
ਹੂੰ ਸਹੀ ਗੱਲ ਹੈ ਬਾਈ। ਸਿੰਘੋਂ ਆ ਗਈ ਬਾਈ ਕੋਨੀ ਸ਼ੌਂਕ ਨਾਲ ਬਾਈ ਉਹਨੇ ਮਤਲਬ ਦਿਖਾ ਤੇ ਸਿੰਘ। ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ। ਜੇ ਕਿਸੇ ਵੀ ਵੀਰ ਨੂੰ ਨਾ ਮੰਨ ਕੇ ਚੱਲੋ ਵੀ ਮੱਝ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ।
ਹਰ
ਤੇ ਬਾਕੀ ਨਾ ਝੋਲ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਆ। ਹਜੇ ਬਹੁਤ ਬਲਡਲਾਂ ਪਈਆਂ, ਕਿਉਂਕਿ ਸਤਾਈ ਤਰੀਕ ਚ ਇਹ ਦਿਨ ਬਹੁਤ ਪਏ ਆ। ਸਾਰੀਆਂ ਬਲਡਲਾਂ ਕਰਮ ਵਾਲੇ ਨੇ ਕੱਢਣੀਆਂ, ਫੇਰ ਜਾ ਕੇ ਤੇ ਸੋਣਾ। ਬਾਕੀ ਚੜਾਈ ਚੜੂਈ ਪਿੱਛੇ ਤੋਂ ਚੈੱਕ ਕਰ ਸਕਦੇ ਹੋ, ਫੁੱਲ ਚੰਗੀ ਆ ਜੀ।
ਉਹਨਾਂ ਮੰਨ।
ਤੇ ਮੁੱਲ ਵੀ ਬਾਈ ਜਾਇਜ਼ ਰੱਖਿਆ। ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ ਮੱਝਾਂ 'ਚ ਕੋਈ ਵੀ ਨਾਗਾ ਵੀ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।